ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀ YouTube family, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਜਿਹੜੇ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲੋ ਜੀ, ਅੱਜ ਆਪਾਂ ਫਿਰ ਤੋਂ ਜਿਹੜਾ ਨਵਾਂ ਵਲੋਗ ਲੈ ਕੇ ਆਏ ਹਾਂ ਤੇ ਇਹ ਹੈਗਾ ਟਾਈਮ ਸਵੇਰ ਦਾ। ਤੇ ਦੇਖੋ, ਰਾਤ ਬਹੁਤ ਜ਼ਿਆਦਾ ਜਿਹੜਾ ਮੀਂਹ ਪਿਆ ਇੱਥੇ ਬਰਨਾਲੇ ਵਾਲੇ ਏਰੀਏ 'ਚ, ਤੇ ਇੰਨਾ ਜ਼ਿਆਦਾ ਮੀਂਹ ਪਿਆ ਤੇ ਸਾਰਾ ਦਿਨ ਵੀ ਮੈਨੂੰ ਐਵੇਂ ਲੱਗਦਾ ਵੀ ਮੀਂਹ ਪਊਗਾ, ਕਿਉਂਕਿ ਅੱਜ ਜਿਹੜੀ ਬਿਲਕੁਲ ਵੀ ਧੁੱਪ ਨਹੀਂ ਹੈਗੀ। ਕਿਉਂਕਿ ਜਦੋਂ ਆਪਾਂ ਸੁਬਾਹ ਉੱਠਦੇ ਹੁੰਦੇ ਹਾਂ ਤੇ ਨਾ ਧੁੱਪ ਐ ਕੜਾਕੇ ਦੀ ਚੜ੍ਹੀ ਹੁੰਦੀ ਆ, ਕਿਉਂਕਿ ਅਸੀਂ ਉੱਠਦੇ ਹਾਂ ਲੇਟ ਅੱਠ ਸਾਢੇ ਅੱਠ ਵਜੇ ਤੱਕ, ਕਿਉਂਕਿ ਸਾਡਾ ਬੱਚਾ ਹਾਲੇ ਸਕੂਲ ਨਹੀਂ ਜਾਂਦਾ ਤੇ ਅਸੀਂ ਸੋਚਦੇ ਹਾਂ ਵੀ ਨਿਮਰ ਦੇ ਪਾਪਾ ਵੀ ਲੇਟ ਹੀ ਜਾਂਦੇ ਆ ਦੁਕਾਨ, ਤਾਂ ਕਰਕੇ ਅਸੀਂ ਲੇਟ ਉੱਠਦੇ ਹਾਂ ਤੇ ਲੇਟ ਹੀ ਸੌਂਦੇ ਹਾਂ। ਤੇ ਰਾਤੀ ਨਾ ਬਹੁਤ ਜ਼ਿਆਦਾ ਜਿਹੜਾ ਮੀਂਹ ਆਇਆ, ਸਵੇਰੇ ਉੱਠਦਿਆਂ ਦੇਖਿਆ ਤੇ ਇੰਨਾ ਜ਼ਿਆਦਾ ਮੀਂਹ ਜਿਹੜਾ ਆਇਆ ਹੋਇਆ ਸੀਗਾ। ਤੇ ਰਾਤ ਵੀ ਲਾਈਟ ਵੀ ਚਲੇ ਗਈ ਸੀਗੀ, ਕਿਉਂਕਿ ਬਾਰਿਸ਼ ਇੰਨੀ ਜ਼ਿਆਦਾ ਹੋਈ ਪਈ ਸੀ, ਤਾਂ ਕਰਕੇ ਪਿੱਛੋਂ ਲਾਈਟ ਕੱਟ ਕਰ ਦਿੱਤੀ ਗਈ ਸੀ ਵੀ ਕਿਸੇ ਤਰ੍ਹਾਂ ਦਾ ਜਿਹੜਾ ਕਿਸੇ ਦਾ ਕੋਈ ਨੁਕਸਾਨ ਨਾ ਹੋ ਜੇ। ਤੇ ਲੋ ਜੀ, ਆ ਮੇਰੀ ਝਾੜੂ ਵੀ ਬਾਹਰ ਰਹਿ ਗਈ ਸੀ ਕੱਲ੍ਹ, ਮੈਨੂੰ ਪਤਾ ਨਹੀਂ ਲੱਗਿਆ, ਅਸੀਂ ਨਹੀਂ ਤਾਂ ਅੰਦਰ ਹੀ ਰੱਖ ਦਿੰਦੇ ਹੁੰਦੇ ਆ, ਤੇ ਰਾਤ ਕਿਤੇ ਮੈਂ ਭੁੱਲ ਗਈ ਤੇ ਉਹ ਮੀਂਹ ਵਿੱਚ ਸਾਰੀ ਭਿੱਜ ਗਈ। ਤਾਂ ਥੋੜ੍ਹੀ ਜਿਹੀ ਦੇਰ ਵਾਸਤੇ ਜਿਹੜਾ ਮੈਨੂੰ ਐਵੇਂ ਰੱਖ ਦਿੱਤਾ ਸੀ, ਮੈਂ ਕਿਹਾ ਜਿਹੜਾ ਇਹਦਾ ਪਾਣੀ ਆ ਜਿਹੜਾ ਨਿਕਲ ਜੂਗਾ ਤੇ ਸੁੱਕ ਜੂਗਾ, ਉਸ ਤੋਂ ਬਾਅਦ ਜਿਹੜਾ ਮੈਂ ਝਾੜੂ ਲਾ ਦੂੰਗੀ ਅੰਦਰ। ਤੇ ਥੋੜ੍ਹੀ ਜਿਹੀ ਸੁੱਕ ਗਈ ਸੀ, ਉਸ ਤੋਂ ਬਾਅਦ ਮੈਂ ਕਿਹਾ ਚਲੋ ਮੋਟਾ ਮੋਟਾ ਜਿਹਾ ਝਾੜੂ ਜਿਹੜਾ ਲਾ ਲੈਂਦੀ ਹਾਂ, ਥੋੜ੍ਹਾ ਬਹੁਤ ਜਿਹੜਾ ਪੈਰਾਂ ਨਾਲ ਜਿਹੜੀ ਮਿੱਟੀ ਆਈ ਹੋਈ ਆ ਉਹ ਜਿਹੜਾ ਸਾਫ਼ ਕਰ ਲੈਂਦੀ ਹਾਂ, ਕਿਉਂਕਿ ਬੱਦਲ ਫੇਰ ਹੋਇਆ ਪਿਆ ਸੀ ਬਹੁਤ ਜ਼ਿਆਦਾ ਤੇ ਐਵੇਂ ਲੱਗਦਾ ਸੀ ਮੀਂਹ ਆਊਗਾ। ਤੇ ਮੈਂ ਕਿਹਾ ਚਲੋ ਜਿਹੜਾ ਛੇਤੀ ਛੇਤੀ ਜਿਹੜਾ ਕੰਮ ਨਿਬੇੜ ਲੈਂਦੀ ਹਾਂ ਕਰਨ ਵਾਲਾ ਜਿਹੜਾ ਰਹਿ ਗਿਆ ਆ। ਤੇ ਲੋ ਜੀ, ਇੱਥੇ ਮੈਂ ਕਰਨ ਲੱਗੀ ਸੀ ਆਪਣੇ ਬ੍ਰੇਕਫਾਸਟ ਦੀ ਤਿਆਰੀ, ਕਿਉਂਕਿ ਨਿਮਰ ਦੇ ਪਾਪਾ ਨੇ ਜਾਣਾ ਸੀ ਦੁਕਾਨ ਤੇ, ਤੇ ਮੈਂ ਲੱਗੀ ਸੀ ਇੱਥੇ ਆਟਾ ਗੁੰਨ੍ਹਣ ਵਾਸਤੇ। ਤੇ ਇਹ ਮੈਂ ਕੱਢੀ ਸੀਗੀ ਆਟੇ ਵਾਲੀ ਢੋਲੀ ਵਿੱਚੋਂ ਦਹੀਂ, ਤੇ ਦਹੀਂ ਕੱਢ ਕੇ ਮੈਂ ਫਰਿੱਜ ਵਿੱਚ ਰੱਖਤੀ, ਮੈਂ ਕਿਹਾ ਚਲੋ ਠੰਡੀ ਹੋ ਜੂਗੀ ਤੇ ਉਸ ਤੋਂ ਬਾਅਦ ਜਿਹੜਾ ਮੈਂ ਬ੍ਰੇਕਫਾਸਟ ਨਾਲ ਇਹਨਾਂ ਨੂੰ ਇਹਨਾਂ ਨੂੰ ਦੇ ਦੂੰਗੀ। ਤੇ ਇੱਥੇ ਮੈਂ ਲੱਗ ਗਈ ਸੀਗੀ ਆਟਾ ਗੁੰਨ੍ਹਣ ਵਾਸਤੇ। ਤੇ ਆਟੇ ਵਿੱਚ ਮੈਂ ਮਤਲਬ ਸਬਜ਼ੀ ਪਾ ਕੇ ਗੁੰਨ ਦਿੰਦੀ ਹੁੰਦੀ ਹਾਂ, ਇਹਨਾਂ ਨੂੰ ਪਰਾਂਠੇ ਬਣਾ ਦਿੰਦੀ ਹੁੰਦੀ ਹਾਂ। ਤੇ ਮੈਂ ਬਿਲਕੁਲ ਵੀ ਪਰੌਂਠਾ ਨਹੀਂ ਖਾਂਦੀ ਹੈਗੀ, ਮੈਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਦਾ ਹੈਗਾ ਪਰੌਂਠਾ। ਚਾਹ ਨਾਲ ਤਾਂ ਖਾ ਲੈਂਦੀ ਹੁੰਦੀ ਹਾਂ, ਪਰ ਰੋਟੀ ਵਗੈਰਾ ਨਾਲ ਜਿਹੜਾ ਮੈਨੂੰ ਪਰੌਂਠਾ ਖਾਣਾ ਵਧੀਆ ਨਹੀਂ ਲੱਗਦਾ ਹੈਗਾ। ਵੈਸੇ ਸਵੇਰੇ ਸਵੇਰੇ ਤਾਂ ਜਿਹੜਾ ਉਦੋਂ ਖਾ ਲਾਂ, ਚਾਹ ਨਾਲ ਖਾ ਲਾਂ, ਉਸ ਤੋਂ ਬਾਅਦ ਤਾਂ ਮੈਂ ਲੇਟ ਹੀ ਹੋ ਜਾਂਦੀ ਹਾਂ, ਕਿਉਂਕਿ ਮੈਨੂੰ ਬਾਰਾਂ ਸਾਢੇ ਬਾਰਾਂ ਵੱਜ ਜਾਂਦੇ ਆ ਰੋਟੀ ਖਾਣ ਲੱਗਿਆਂ, ਕਿਉਂਕਿ ਕੰਮ ਨਿਬੇੜ ਕੇ ਜਿਹੜਾ ਮੈਂ ਖਾਂਦੀ ਹਾਂ। ਜੇ ਮੈਂ ਚਾਹ ਦੇ ਨਾਲ ਖਾ ਲਾਂ ਤਾਂ ਫਿਰ ਮੈਂ ਜਲਦੀ ਖਾ ਲੈਂਦੀ ਹਾਂ। ਤੇ ਇੱਥੇ ਮੰਮੀ ਨਿਮਰਤ ਉੱਠ ਚੁੱਕੀ ਸੀ ਤੇ ਨਿਮਰਤ ਨੂੰ ਦੁੱਧ ਪਾ ਕੇ ਦੇ ਰਹੇ ਸੀਗੇ ਗਰਮ ਕਰਕੇ ਥੋੜ੍ਹਾ ਜਿਹਾ, ਤੇ ਮੈਂ ਓਨੇ ਚਿਰ ਆਟਾ ਗੁੰਨ ਰਹੀ ਸੀ ਤੇ ਉਹ ਉੱਠ ਚੁੱਕੀ ਸੀ, ਉਹ ਮੰਗ ਰਹੀ ਸੀ ਚਾਹ, ਤੇ ਇਹਦੇ ਵਿੱਚ ਦੁੱਧ ਜਿਹਾ ਥੋੜ੍ਹਾ ਮਿਕਸ ਕਰਕੇ ਉਹਨੂੰ ਚਾਹ ਦੇ ਰਹੀ ਸੀਗੀ, ਚਲੋ ਪੀ ਲੂਗੀ।
ਕਿਉਂਕਿ ਵਿਚਾਰੀ ਕੱਲ੍ਹ ਦੀ ਸੀਗੀ ਬਿਮਾਰ, ਅੱਜ ਥੋੜ੍ਹਾ ਉਹਨੂੰ ਬੁਖਾਰ ਠੀਕ ਆ। ਮੈਡੀਸਨ ਆਪਾਂ ਪ੍ਰੋਪਰ ਦਿੰਦੇ ਰਹੇ ਹਾਂ, ਤਾਂ ਕਰਕੇ ਉਹਨੂੰ ਥੋੜ੍ਹਾ ਫਰਕ ਪੈ ਗਿਆ ਆ। ਅਤੇ ਬੱਚਿਆਂ ਨੂੰ ਮੈਡੀਸਨ ਦੇਣੀ ਇੰਨੀ ਔਖੀ ਲੱਗਦੀ ਹੈ ਨਾ, ਲਾਲਚ ਦੇ ਕੇ ਜਿਹੜਾ ਮੈਡੀਸਨ ਦੇਣੀ ਪੈਂਦੀ ਆ। ਅਤੇ ਚਲੋ ਆਪਾਂ ਨੂੰ ਧਿਆਨ ਤਾਂ ਰੱਖਣਾ ਹੀ ਪੈਂਦਾ ਆਪਣਾ ਬੱਚਾ ਹੈ ਨਾ, ਕਿਸੇ ਤਰ੍ਹਾਂ ਤਰੀਕੇ ਨਾਲ ਹੁਣ ਮੈਡੀਸਨ ਤਾਂ ਦੇਣੀ ਪੈਂਦੀ ਆ। ਅਤੇ ਬੜੇ ਧੱਕੇ ਨਾਲ ਉਹਨੂੰ ਮੈਡੀਸਨ ਦਿੱਤੀ ਆ ਅਤੇ ਹੁਣ ਥੋੜ੍ਹਾ ਫਰਕ ਲੱਗਦਾ ਕੱਲ੍ਹ ਨਾਲੋਂ। ਅਤੇ ਨਹੀਂ ਤਾਂ ਮੇਰਾ ਤਾਂ ਦਿਲ ਹੀ ਨਹੀਂ ਲੱਗ ਰਿਹਾ ਸੀ, ਨਿਮਰਤ ਬਿਮਾਰ ਸੀ, ਚੁੱਪ ਕਰਕੇ ਵਿਚਾਰੀ ਪਈ ਹੋਈ ਸੀ। ਕਿਉਂਕਿ ਬੱਚੇ ਆ ਨਾ ਜਿਹੜੇ ਖੇਡਦੇ ਹੀ ਵਧੀਆ ਲੱਗਦੇ ਆ ਹੈ ਨਾ, ਜਦੋਂ ਉਦਾਸ ਜਿਹੇ ਹੋ ਜਾਂਦੇ ਤਾਂ ਆਪਦਾ ਵੀ ਘਰ ਜਿਹੜਾ ਸੁੰਨਾ ਜਿਹਾ ਹੋ ਜਾਂਦਾ ਬੱਚਿਆਂ ਬਿਨਾਂ। ਅਤੇ ਬੱਚਿਆਂ ਨੂੰ ਕੁਛ ਨਹੀਂ ਹੋਣਾ ਚਾਹੀਦਾ, ਆਪਾਂ ਸਾਰਿਆਂ ਨੂੰ ਜਿਹੜਾ ਆਪਣੇ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ।
ਆ ਜਾ, ਚੱਲ ਚੱਲ, ਮੈਂ ਉੱਥੋਂ ਲੈ ਲੂੰਗੀ। ਚੱਲ ਉਤਰ ਥੱਲੇ, ਲੈ ਲੈ ਝੂਟਾ।
ਜੀ।
ਚੱਲੇ ਸਕੂਲ? ਸਕੂਲ ਚੱਲਿਆ? ਚੱਲ ਬਸ ਆ ਜਾ। ਏ ਬਾਈ ਕਰਦੇ ਪਾਪਾ ਨੂੰ,
ਦੇਖ ਕੇ ਮੇਰੇ ਬਾਈ। ਬਾਏ ਬੇਟਾ, ਬਾਈ ਕਰ ਦੋ, ਬਾਈ ਕਰ ਦੋ, ਬਾਈ ਕਰ ਦੋ, ਬਾਈ ਕਰ ਦੋ।
ਬਾਈ ਕਰਦੇ ਪਾਪਾ ਨੂੰ,
ਬਾਈ ਜਾਓ।
ਬਾਈ ਕਰਦੇ, ਬਾਈ ਕਰਦੇ।
ਬਾਏ।
ਚਲ ਆ ਤੇ ਚੱਲੀਏ ਹੁਣ। ਹਾਏ, ਕਿੰਨੀ ਹਵਾ ਚੱਲਦੀ। ਕੋਈ ਨਹੀਂ, ਖੋਲ ਲਾਂਗੇ ਆਪਾਂ। ਆ ਜਾ ਤੂੰ ਮੁਰੇ ਮੁਰੇ ਤੋਂ। ਕਿੰਨੀ ਠੰਡੀ ਹਵਾ ਚੱਲਦੀ ਹੈ ਨਾ। ਹੌਲੀ ਹੌਲੀ ਹੌਲੀ।
ਲੋ ਜੀ ਦੋਸਤੋ, ਹੁਣ ਫੇਰ ਮੈਂ ਲੱਗੀ ਹਾਂ ਕੰਮ ਕਰਨ ਆਪਣੀ ਸਾਫ਼ ਸਫਾਈ। ਅਤੇ ਨਿਮਰਤ ਦੇ ਪਾਪਾ ਚਲੇ ਗਏ ਸੀ ਅਤੇ ਮੈਂ ਨਿਮਰਤ ਨੂੰ ਥੋੜ੍ਹਾ ਝੂਟਾ ਦਵਾ ਕੇ ਲਿਆਈ ਹਾਂ। ਅਤੇ ਉਹ ਜਿੱਦ ਕਰ ਰਹੀ ਸੀ, ਕਹਿੰਦੀ ਸਕੂਲ ਦਾ ਬੈਗ ਪਾਇਆ ਹੋਇਆ ਸੀ, ਕਹਿੰਦੀ ਮੈਨੂੰ ਸਕੂਲ ਛੱਡਣ ਜਾਓ। ਅਤੇ ਫਿਰ ਉਹਨੂੰ ਲੈ ਕੇ ਆਈ ਹਾਂ ਹੁਣ ਮੈਂ ਝੂਟਾ ਦਵਾ ਕੇ, ਅਤੇ ਹੁਣ ਲੱਗੀ ਆਪਣਾ ਕੰਮ ਕਰਨ ਕਰਨ ਸਾਫ਼ ਸਫਾਈ, ਕਿਉਂਕਿ ਰਾਤ ਨਾ ਬਹੁਤ ਜ਼ਿਆਦਾ ਜਿਹੜਾ ਮੀਂਹ ਆਇਆ ਅਤੇ ਹੁਣ ਵੀ ਐਵੇਂ ਬੱਦਲ ਬਣੇ ਹੋਏ ਆ ਕਿ ਜਿਵੇਂ ਲਗਾਤਾਰ ਜਿਹੜਾ ਮੀਂਹ ਆਊਗਾ। ਅਤੇ ਤਾਂ ਕਰਕੇ ਮੈਂ ਜਲਦੀ ਜਲਦੀ ਜਿਹੜੀ ਸਾਫ਼ ਸਫਾਈ ਕਰ ਰਹੀ ਹਾਂ, ਕਿਤੇ ਮੇਰਾ ਜਿਹੜਾ ਸਾਫ਼ ਸਫਾਈ ਦਾ ਕੰਮ ਵਿੱਚੇ ਨਾ ਰਹਿ ਜਾਵੇ। ਅਤੇ ਅੱਜ ਹੈਗਾ ਮੌਸਮ ਖਰਾਬ, ਅਤੇ ਜਿਹੜੇ ਧੋਣ ਵਾਲੇ ਕੱਪੜੇ ਸੀ ਮੈਨੂੰ ਲੱਗਦਾ ਨਹੀਂ ਕਿ ਅੱਜ ਧੋਤੇ ਜਾਣੇ ਆ। ਅਤੇ ਵੈਸੇ ਇਹਨਾਂ ਨੂੰ ਮੈਂ ਜਿਹੜਾ ਮੈਂ ਲਾਂਡਰੀ ਬਾਕਸ ਲਾ ਰੱਖਿਆ ਹੈਗਾ, ਉਹਦੇ ਵਿੱਚ ਰੱਖ ਦੂੰਗੀ। ਅਤੇ ਦੇਖੋ ਬੱਦਲ ਹਲੇ ਵੀ ਬਣਿਆ ਹੋਇਆ ਆ, ਲੱਗਦਾ ਜਿਵੇਂ ਤੇਜ਼ ਬਾਰਿਸ਼ ਆਊਗੀ। ਅਤੇ ਰਾਤ ਕੀ ਹੋਇਆ ਸਾਡੇ ਨਾ, ਮਤਲਬ ਜਿਹੜਾ ਏ ਸੀ ਵਾਲਾ ਸੁਰਾਖ ਕੀਤਾ ਹੋਇਆ ਪਿਛਲੀ ਸਾਈਡ, ਉੱਧਰ ਦੀ ਜਿਹੜੀ ਬਾਛੜ ਹੁੰਦੀ ਹੈ ਨਾ, ਅਤੇ ਉਹ ਸਾਰਾ ਜਿਹੜਾ ਪਾਣੀ ਹੁੰਦਾ ਆ ਇੱਧਰੋਂ, ਉਹ ਜਿਹੜਾ ਸੁਰਾਖ ਵਿੱਚੋਂ ਅੰਦਰਲੀ ਸਾਈਡ ਆਉਂਦੀ ਆ। ਅਤੇ ਦੇਖੋ, ਦੇਖਣ 'ਚ ਵੀ ਕਿੰਨਾ ਬੁਰਾ ਲੱਗਦਾ ਹੈ ਨਾ। ਅਤੇ ਮੈਂ ਇਹਨੂੰ ਸਾਫ਼ ਕਰਨ ਦੀ ਵੀ ਕੋਸ਼ਿਸ਼ ਕੀਤੀ ਆ, ਪਰ ਚੰਗੀ ਤਰ੍ਹਾਂ ਜਿਹੜਾ ਸਾਫ਼ ਹੋਇਆ ਨਹੀਂ। ਅਤੇ ਬਰਸਾਤ ਦੇ ਮੌਸਮ 'ਚ ਤਾਂ ਇਹੀ ਹਾਲ ਹੋਣਾ। ਹੁਣ ਕੋਠੇ ਵੀ ਚੋਣ ਲੱਗ ਗਏ ਕਿਤੇ ਕਿਤੇ, ਅਤੇ ਜੇ ਲਗਾਤਾਰ ਜਿਵੇਂ ਬਾਰਿਸ਼ ਆਉਂਦੀ ਹੈ, ਫਿਰ ਇਹ ਕੋਠੇ ਚੋਣ ਲੱਗ ਜਾਂਦੇ ਹੁੰਦੇ ਆ। ਜੇ ਇੱਕ ਵਾਰੀ ਮਤਲਬ ਪੈ ਕੇ ਬੰਦ ਹੋ ਜਾਵੇ ਨਾ, ਫਿਰ ਉਹ ਵਾਲਾ ਮੀਂਹ ਐਵੇਂ ਪਰੇਸ਼ਾਨ ਨਹੀਂ ਕਰਦਾ, ਪਰ ਜਿਹੜਾ ਲਗਾਤਾਰ ਪੈਂਦਾ ਆ, ਉਹ ਵਾਲਾ ਮੀਂਹ ਪਰੇਸ਼ਾਨ ਕਰਦਾ ਆ। ਉਹਦੇ ਕਰਕੇ ਜਿਹੜੀਆਂ ਛੱਤਾਂ ਜਿਹੜੀਆਂ ਚੋਣ ਲੱਗ ਜਾਂਦੀਆਂ ਹੁੰਦੀਆਂ। ਅਤੇ ਹੁਣ ਮੈਂ ਫਟਾਫਟ ਜਿਹੜਾ ਆਪਣਾ ਕੰਮ ਨਿਬੇੜ ਰਹੀ ਸੀ। ਮੈਨੂੰ ਐਂ ਸੀ ਕਿ ਜੇ ਕਿਤੇ ਮੀਂਹ ਨਾ ਆ ਜਾਵੇ। ਅਤੇ ਅੱਜ ਮੈਨੂੰ ਐਵੇਂ ਲੱਗ ਰਿਹਾ ਜਿਵੇਂ ਬਾਰਿਸ਼ ਜਾਂ ਮਤਲਬ ਨਾ ਜਿਵੇਂ ਬਾਰਿਸ਼ ਪੈਣ ਨਾਲ ਮੇਰਾ ਸਰੀਰ ਜਿਵੇਂ ਟੁੱਟਿਆ ਟੁੱਟਿਆ ਜਿਹਾ ਲੱਗਦਾ ਆ, ਜਿਵੇਂ ਬੁਖਾਰ ਹੋਇਆ ਹੁੰਦਾ ਆ। ਅਤੇ ਬਸ ਬੁਖਾਰ ਨਾ ਚੜ੍ਹ ਜੇ, ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਕੰਮ ਕਰਦੇ ਫਿਰੀਏ ਬਸ। ਮੈਨੂੰ ਬਿਲਕੁਲ ਵੀ ਐਵੇਂ ਪੈਣਾ ਵਧੀਆ ਨਹੀਂ ਲੱਗਦਾ ਕੰਮ ਛੱਡ ਕੇ, ਕਿਉਂਕਿ ਸਾਰਾ ਜਿੰਨਾ ਵੀ ਕੰਮ ਹੁੰਦਾ ਨਾ, ਮੈਨੂੰ ਆਪਣੇ ਹੱਥੀਂ ਕਰਨਾ ਵਧੀਆ ਲੱਗਦਾ ਆ। ਜਦੋਂ ਮੈਂ ਮੰਜੇ 'ਤੇ ਪੈ ਜਾਂਦੀ ਹਾਂ, ਮੇਰਾ ਘਰ ਜਿਵੇਂ ਇੱਕ ਹਿਸਾਬ ਦਾ ਬਿਖਰ ਹੀ ਜਾਂਦਾ ਗਾ, ਕਿਉਂਕਿ ਮੈਂ ਆਪ ਮੈਨੂੰ ਆਦਤ ਆ ਆਪਦੇ ਸਮਾਨ ਨੂੰ ਮੈਂ ਆਪਦੇ ਤਰੀਕੇ ਨਾਲ ਸੈੱਟ ਕਰਕੇ ਰੱਖਦੀ ਹਾਂ। ਮੈਨੂੰ ਕਿਤੇ ਵੀ ਜੇ ਕੋਈ ਫੋਨ ਪਿਆ ਤਾਂ ਉਹ ਐਵੇਂ ਟੇਢਾ ਕਿਉਂ ਪਿਆ ਗਾ, ਉਹਨੂੰ ਵੀ ਕਿਸੇ ਤਰੀ ਚੰਗੇ ਤਰੀਕੇ ਨਾਲ ਰੱਖੋ, ਐਵੇਂ ਦੀ ਆਦਤ ਆ ਮੈਨੂੰ। ਚਾਹੇ ਇਹਨੂੰ ਵਧੀਆ ਲਾ ਲਓ, ਚਾਹੇ ਇਹਨੂੰ ਗਲਤ ਲਾ ਲਓ, ਪਰ ਮੈਨੂੰ ਹਰੇਕ ਚੀਜ਼ ਨੂੰ ਸੈੱਟ ਕਰਕੇ ਰੱਖਣ ਦੀ ਜਿਹੜੀ ਆਦਤ ਆ। ਨਹੀਂ ਤਾਂ ਅਤੇ ਐਵੇਂ ਸਮਾਨ ਜਿਹਾ ਖਿਲਰਿਆ ਰਹੇ ਨਾ, ਮੈਨੂੰ ਐਵੇਂ ਵਧੀਆ ਨਹੀਂ ਲੱਗਦਾ। ਤਾਂ ਕਰਕੇ ਮੈਂ ਪਰਮਾਤਮਾ ਤੋਂ ਹਮੇਸ਼ਾ ਇਹੀ ਮੰਗਦੀ ਹਾਂ ਕਿ ਪਰਮਾਤਮਾ ਮੈਨੂੰ ਹਮੇਸ਼ਾ ਤੰਦਰੁਸਤ ਰੱਖੀ, ਜਿਹੜੀ ਮੈਂ ਭੱਜ ਭੱਜ ਕੇ ਕੰਮ ਕਰਾਂ। ਅਤੇ ਜੇ ਮੈਂ ਬਿਮਾਰ ਹੋ ਗਈ ਤਾਂ ਫਿਰ ਘਰ ਦਾ ਕੰਮ ਜਿਹੜਾ ਔਖਾ ਹੋ ਜਾਣਾ ਗਾ। ਕਰਨ ਨੂੰ ਚਲੋ ਕਰ ਲੈਂਦੇ ਆ, ਮੰਮੀ ਵੀ ਕਰ ਲੈਂਦੇ ਆ, ਪਰ ਮੈਨੂੰ ਆਪਣਾ ਕੰਮ ਜਿਹੜਾ ਕਰਨਾ ਆਪਦੇ ਤਰੀਕੇ ਨਾਲ ਵਧੀਆ ਲੱਗਦਾ ਆ। ਅਤੇ ਇੱਥੇ ਦੇਖੋ, ਬਹੁਤ ਦਿਨਾਂ ਦੀ ਜਿਹੜੀ ਮੈਂ ਨਿਮਰਤ ਦੀ ਚੱਪਲ ਲੱਭ ਰਹੀ ਸੀ, ਅਤੇ ਹੁਣ ਝਾੜੂ ਮਾਰ ਕੇ ਬੈੱਡ ਦੇ ਥੱਲੋਂ ਕੱਢੀ ਆ। ਅਤੇ ਇਹ ਵੀ ਬੜਾ ਔਖਾ ਆ। ਕਈ ਵਾਰ ਐਵੇਂ ਹੁੰਦਾ ਮੇਰੇ ਨਾਲ, ਮੇਰੀ ਜਿਹੜੀ ਬੈੱਡ ਦੀ ਬੈੱਡ ਦੇ ਥੱਲੇ ਜਿਹੜੀ ਮੇਰੀ ਚੱਪਲ ਵੜ ਜਾਂਦੀ ਹੈ ਅਤੇ ਮੈਂ ਲੱਭਦੀ ਰਹਿੰਦੀ ਹਾਂ ਵੀ ਕਿੱਥੇ ਆ, ਕਿੱਥੇ ਆ। ਫਿਰ ਮੈਂ ਬੱਚਿਆਂ ਨੂੰ ਕਹਿੰਦੀ ਹਾਂ ਕਿ ਕਿਤੇ ਡੰਡੇ ਨਾਲ ਕੱਢ ਕੇ ਮੈਨੂੰ ਦਿਓ, ਕਿਉਂਕਿ ਮੇਰੇ ਤੋਂ ਇੰਨਾ ਝੁਕਿਆ ਨਹੀਂ ਜਾਂਦਾ ਨੀਚੇ ਵਾਲੀ ਸਾਈਡ। ਅਤੇ ਜਦੋਂ ਵੀ ਕੋਈ ਜੋੜਾ ਚੱਪਲ ਗਵਾਚ ਜਾਂਦਾ ਆ ਤਾਂ ਮੈਨੂੰ ਐਂ ਲੱਗਦਾ ਹੁੰਦਾ ਵੀ ਉਹ ਬੈੱਡ ਦੇ ਥੱਲੇ ਹੀ ਹੋਊਗਾ, ਅਤੇ ਜਦੋਂ ਦੇਖਦੇ ਹਾਂ ਤਾਂ ਉਹਦੇ ਥੱਲੇ ਹੁੰਦਾ ਹੈ, ਅਤੇ ਐਵੇਂ ਪੈਰ ਪੂਰ ਨਾਲ ਚਲਾ ਜਾਂਦਾ ਹੈ ਅੰਦਰ। ਅਤੇ ਲਓ ਜੀ, ਇੱਥੇ ਮੈਂ ਕਰਨ ਲੱਗੀ ਆਪਣੀ ਰਸੋਈ ਦੀ ਸਫਾਈ। ਅਤੇ ਅੱਜ ਮੈਂ ਐਵੇਂ ਹੀ ਗੈਸ ਨੂੰ ਸਾਫ਼ ਕਰਤਾ ਕੱਪੜੇ ਨਾਲ, ਅਤੇ ਕਿਉਂਕਿ ਕੱਲ੍ਹ ਹੀ ਹਾਲੇ ਮੈਂ ਸਾਫ਼ ਕਰਿਆ ਸੀ, ਕਿਉਂਕਿ ਅੱਜ ਬਾਰਿਸ਼ ਕਰਕੇ ਨਾ ਅੰਦਰ ਮੇਰਾ ਪੋਚਾ ਲਾਉਣ ਨੂੰ ਵੀ ਦਿਲ ਨਹੀਂ ਕਰ ਰਿਹਾ ਸੀ ਵੀ ਮੈਂ ਪੋਚਾ ਲਾਵਾਂ, ਕਿਉਂਕਿ ਝਾੜੂ ਨਾਲ ਹੀ ਸਾਫ਼ ਹੋ ਗਿਆ ਸੀਗਾ। ਬਾਕੀ ਜੇ ਮੀਂਹ ਆ ਗਿਆ, ਫੇਰ ਗੰਦੇ ਪੈਰ ਐਵੇਂ ਹੀ ਅੰਦਰ ਲੈ ਕੇ ਆਉਣੇ ਪੈਣੇ ਆ, ਅਤੇ ਉਹਦੇ ਨਾਲ ਜਿਹੜਾ ਫੇਰ ਗੰਦਾ ਹੋ ਜਾਣਾ, ਤਾਂ ਕਰਕੇ ਐਵੇਂ ਮਿਹਨਤ ਖਰਾਬ ਕਰਨ ਵਾਲੀ ਗੱਲ ਹੋਊਗੀ।
ਲੋ ਜੀ, ਅੰਦਰੋਂ ਸਾਰੀ ਸਾਫ਼ ਸਫਾਈ ਕਰਨ ਤੋਂ ਬਾਅਦ ਹੁਣ ਆ ਗਈ ਸੀ ਮੈਂ ਬਾਹਰ ਝਾੜੂ ਲਾਉਣ ਵਾਸਤੇ, ਕਿਉਂਕਿ ਵੈਸੇ ਝਾੜੂ ਲਾਉਣ ਵਾਲਾ ਵਿਹੜਾ ਤਾਂ ਬਚਿਆ ਨਹੀਂ ਸੀ, ਮਿੱਟੀ ਤਾਂ ਸਾਰੀ ਉੱਬੜ ਖਾਬੜ ਹੋਈ ਪਈ ਸੀ। ਅਤੇ ਫਿਰ ਵੀ ਮੈਨੂੰ ਇੱਕ ਵਾਰੀ ਐਂ ਸੀ ਕਿ ਇੱਕ ਵਾਰੀ ਸਾਫ਼ ਕਰਦਾ, ਕਿਉਂਕਿ ਮੀਂਹ ਆਉਣ ਵਾਲਾ ਸੀ, ਬੱਦਲ ਪੂਰਾ ਚੜ੍ਹਿਆ ਆਉਂਦਾ ਸੀਗਾ। ਅਤੇ ਅੱਜ ਮੈਨੂੰ ਐਂ ਲੱਗਦਾ ਕਿ ਮੀਂਹ ਲਗਾਤਾਰ ਪੈਣਾ ਆ, ਕਿਉਂਕਿ ਮੌਸਮ ਆ ਮੀਂਹ ਦਾ ਹੈ ਨਾ, ਮੀਂਹ ਤਾਂ ਪੈਣਾ ਹੀ ਆ। ਅਤੇ ਮੈਂ ਗਮਲਿਆਂ ਨੂੰ ਸਾਫ਼ ਕਰ ਰਹੀ ਸੀ, ਕਿਉਂਕਿ ਐਵੇਂ ਮੀਂਹ ਪੈ ਪੈ ਕੇ ਨਾ ਜਿਹੜੀ ਮਿੱਟੀ ਉੱਡ ਕੇ ਗਮਲਿਆਂ 'ਤੇ ਪਈ ਹੋਈ ਸੀ ਅਤੇ ਐਵੇਂ ਵੇਖਣ 'ਚ ਭੈੜੇ ਲੱਗ ਰਹੇ ਸੀ, ਤਾਂ ਕਰਕੇ ਮੈਂ ਉਹਨਾਂ ਨੂੰ ਸਾਫ਼ ਕਰਿਆ ਸੀਗਾ। ਅਤੇ ਹੁਣ ਮੈਂ ਝਾੜੂ ਲਾ ਰਹੀ ਹਾਂ ਫਟਾਫਟ। ਮੈਂ ਕਿਹਾ ਮੈਂ ਕੰਮ ਨਿਬੇੜ ਲਾਂ ਫਟਾਫਟ, ਨਹੀਂ ਤਾਂ ਜਿਹੜਾ ਮੀਂਹ ਆ ਜਾਊਗਾ। ਅਤੇ ਨਿਮਰਤ ਵੀ ਅੱਜ ਠੀਕ ਆ ਪਹਿਲਾਂ ਨਾਲੋਂ, ਅਤੇ ਚਲੋ ਖੁਸ਼ੀ ਆ ਨਾ, ਬੱਚੇ ਠੀਕ ਹੋਣਾ ਆਪਦਾ ਵੀ ਦਿਲ ਜਿਹੜਾ। ਮੀਂਹ ਕਿੰਨਾ ਤੇਜ਼ ਆ ਗਿਆ। ਆਹ ਦੇਖੋ ਦੋਸਤੋ, ਸਵੇਰ ਦਾ ਮੀਂਹ ਪੈ ਰਿਹਾ, ਰਾਤ ਦਾ ਬਹੁਤ ਜ਼ਿਆਦਾ ਜਿਹੜੀ ਬਾਰਿਸ਼ ਹੋ ਰਹੀ ਹੈ ਇੱਥੇ। ਹੈਲੋ ਗਾਇਸ, ਕਿਵੇਂ ਤੁਸੀਂ ਸਾਰੇ? ਤੇ ਦੋਸਤੋ, ਅੱਜ ਇੰਨਾ ਜ਼ਿਆਦਾ ਮਤਲਬ ਮੀਂਹ ਆਇਆ ਤਾਂ ਦੇਖੋ ਸਾਡੇ ਨਾ ਕੋਠੇ ਚੋਣ ਲੱਗ ਗਏ। ਤੇ ਆਹ ਦੇਖੋ ਥੱਲੇ ਇੰਨਾ ਜ਼ਿਆਦਾ ਚਿੱਕੜ, ਥੱਲੇ ਮੈਟ ਵਿਛਾਏ ਹੋਏ ਆ। ਤੇ ਆਹ ਦੇਖੋ, ਇੱਕ ਇੱਥੋਂ ਚੋਂਦਾ ਆ, ਇੱਕ ਉੱਥੋਂ ਚੋਂਦਾ ਆ, ਇੱਕ ਉਹ ਅੰਦਰੋਂ ਚੋਂਦਾ ਗਾ, ਇੱਕ ਰਸੋਈ 'ਚੋਂ ਚੋਂਦਾ ਗਾ। ਆਹ ਦੇਖੋ, ਤੇ ਨਾ ਨੀਚੇ ਮਤਲਬ ਮੈਂ ਕੱਪੜੇ ਰੱਖੇ ਹੋਏ ਆ ਇਹਦੇ ਨਾਲ, ਤੇ ਚਲੋ ਐਵੇਂ ਦਾ ਤੌਲੀਆ ਵਰਗਾ ਕੱਪੜਾ ਜਿਹੜਾ ਜਲਦੀ ਸੋਖ ਲੈਂਦਾ ਹੈ ਨਾ ਆ ਪਾਣੀ ਨੂੰ। ਅਤੇ ਬਾਰ ਬਾਰ ਇਹਨੂੰ ਮੈਂ ਬਾਹਰ ਨਿਚੋੜ ਕੇ ਆਉਂਦੀ ਹਾਂ ਵੀ ਚਲੋ ਥੋੜ੍ਹਾ ਸੁੱਕ ਜੂਗਾ। ਅਤੇ ਕਿੰਨਾ ਚਿਰ ਸਾਰਾ ਦਿਨ ਪੈਂਦਾ ਰਿਹਾ ਅਤੇ ਐਵੇਂ ਟਪਕੀ ਜਾਂਦਾ ਉਦੋਂ ਦਾ। ਕਿੰਨੀ ਵਾਰ ਕੱਪੜੇ ਨਾਲ ਸਾਫ਼ ਵੀ ਕਰ ਲਿਆ। ਅਤੇ ਇੱਥੇ ਦੇਖੋ ਕਿਵੇਂ ਕੱਚ ਕੱਚ ਜਿਹਾ ਹੋਈ ਜਾਂਦਾ ਹੈ। ਅਤੇ ਮੀਂਹ ਨੇ ਨਾ ਜਮਾਂ ਬੁਰਾ ਹਾਲ ਕਰਿਆ ਹੋਇਆ। ਪਹਿਲਾਂ ਆਉਂਦਾ ਨਹੀਂ ਸੀ ਅਤੇ ਹੁਣ ਆਇਆ ਅਤੇ ਹੁਣ ਬੰਦ ਨਹੀਂ ਹੋ ਰਿਹਾ। ਦੇਖੋ ਸਾਰੇ ਕਿਤੇ ਸਲਾਬ ਗਿਆ, ਕੀ ਹਾਲ ਹੋਇਆ ਪਿਆ ਦੇਖੋ। ਨੀਚੇ ਵੀ ਆਹ ਮੈਟ ਤਾਂ ਕਰਕੇ ਵਿਛਾਇਆ ਵੀ ਕਿਤੇ ਕੋਈ ਡਿੱਗ ਨਾ ਜਾਵੇ ਅਤੇ ਜਿੰਨਾ ਪਾਣੀ ਹੈ ਇਹਦੇ ਉੱਤੇ ਡਿੱਗੀ ਜਾਵੇ। ਅਤੇ ਪਾ ਮੀਂਹ ਜਿਹੜਾ ਹੈਗਾ ਹੁਣ ਮੈਂ ਥੋੜ੍ਹਾ ਜਿਹਾ ਬੰਦ ਹੋਇਆ, ਨਹੀਂ ਤਾਂ ਸਵੇਰ ਦਾ ਜਿਹੜਾ ਮੀਂਹ ਪੈ ਰਿਹਾ ਸੀਗਾ। ਆਹ ਦੇਖੋ ਕੀ ਹਾਲ।
ਸੋ ਗਾਇਸ, ਆਹ ਸੀਗਾ ਅੱਜ ਦਾ ਮੇਰਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਪਸੰਦ ਆਊਗਾ। ਤੇ ਅੱਜ ਦਾ ਵਲੌਗ ਇੰਨਾ ਹੀ, ਤੇ ਕੱਲ ਨੂੰ ਫੇਰ ਮਿਲਦੇ ਆ ਇੱਕ ਨਵੇਂ ਜਿਹੇ ਵਲੌਗ ਨਾਲ, ਤੇ ਤਦ ਤੱਕ ਲਈ ਬਾਏ ਬਾਏ।